ਜਲ ਸਪਲਾਈ ਸਕੀਮ ਮਲਸੀਆਂ ਪੱਤੀ ਅਕਲਪੁਰ ਦੀ ਕੌਣ ਲਵੇਗਾ ਸਾਰ? ਸਕੀਮ ਨੂੰ ਸਹੀ ਢੰਗ ਨਾਲ ਚਲਾਉਣ ਲਈ ਪੰਚਾਇਤ ਨੇ ਲਗਾਈ ਗੁਹਾਰ। ਜਲ ਸਪਲਾਈ ਸਕੀਮ ਪੰਚਾਇਤ ਨੂੰ ਹੈਂਡਓਵਰ ਹੋਣ ਕਰਕੇ ਨਹੀਂ ਲੈ ਰਿਹਾ ਕੋਈ ਸਾਰ। ਹਲਕਾ ਸ਼ਾਹਕੋਟ ਦੇ ਕਸਬਾ ਮਲਸੀਆਂ ਪੱਤੀ ਅਕਲਪੁਰ ਦੀ ਪਾਣੀ ਵਾਲੀ ਟੈਂਕੀ ਦੇ ਪਾਈਪਾਂ ਵਿੱਚੋਂ ਥਾਂ-ਥਾਂ ਤੋਂ ਪਾਣੀ ਲੀਕ ਹੋ ਰਿਹਾ ਹੈ। ਅੱਜ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਪੰਚਾਇਤ ਮੈਂਬਰ ਬਲਵਿੰਦਰ ਪੈਂਤੀ ਨੇ ਦੱਸਿਆ ਕਿ ਅਕਲਪੁਰ ਪੱਤੀ ਦੀ ਪਾਣੀ ਵਾਲੀ ਟੈਂਕੀ ਤਕਰੀਬਨ ਦੋ ਕੁ ਸਾਲ ਪਹਿਲਾਂ ਬਣੀ ਸੀ। ਮੁਹੱਲਾ ਨਿਵਾਸੀਆਂ ਦੀ ਸ਼ਿਕਾਇਤ 'ਤੇ ਉਹਨਾਂ ਨੇ ਮੁਹੱਲੇ ਦੇ ਕੁਝ ਮੋਹਤਬਰ ਵਿਅਕਤੀਆਂ ਦੇ ਨਾਲ ਜਾ ਕੇ ਜਦੋਂ ਦੇਖਿਆ ਤਾਂ ਟੈਂਕੀ ਵਿੱਚੋਂ ਜਗ੍ਹਾ ਜਗ੍ਹਾ ਤੋਂ ਪਾਣੀ ਲੀਕ ਹੋ ਰਿਹਾ ਸੀ। ਉਹਨਾਂ ਇਹ ਵੀ ਦੱਸਿਆ ਕਿ ਟੈਂਕੀ ਸਿਰਫ ਅੱਧੀ ਹੀ ਭਰਦੀ ਹੈ, ਜਿਸ ਕਰਕੇ ਮੁਹੱਲਾ ਨਿਵਾਸੀ ਪਾਣੀ ਦੀ ਸਹੂਲਤ ਤੋਂ ਵਾਂਝੇ ਰਹਿ ਜਾਂਦੇ ਹਨ। ਬਹੁਤ ਸਾਰੇ ਘਰਾਂ ਵਿੱਚ ਪਾਣੀ ਪਹੁੰਚਦਾ ਹੀ ਨਹੀਂ ਅਤੇ ਟੈਂਕੀ ਦੀ ਖਰਾਬ ਹਾਲਤ ਦੱਸਦੀ ਹੈ ਕਿ ਕਿਸੇ ਵੇਲੇ ਵੀ ਕੋਈ ਹਾਦਸਾ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਕੋਲੋਂ ਇਹ ਮੰਗ ਕੀਤੀ ਹੈ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ ਅਤੇ ਟੈਂਕੀ ਨੂੰ ਸਹੀ ਢੰਗ ਨਾਲ ਬਣਾਇਆ ਜਾਵੇ ਤਾਂ ਕਿ ਸਾਰੇ ਮੁਹੱਲੇ ਦੇ ਘਰਾਂ ਵਿੱਚ ਪਾਣੀ ਪਹੁੰਚ ਸਕੇ ਅਤੇ ਲੋਕਾਂ ਨੂੰ ਪਾਣੀ ਦੀ ਕਿੱਲਤ ਦਾ ਸਾਹਮਣਾ ਨਾ ਕਰਨਾ ਪਵੇ। ਜ਼ਿਕਰਯੋਗ ਹੈ ਕਿ ਇਹ ਸਕੀਮ ਦੋ ਢਾਈ ਸਾਲ ਪਹਿਲਾਂ ਵਰਲਡ ਬੈਂਕ ਦੀ ਸਹਾਇਤਾ ਨਾਲ ਬਣਾ ਕੇ ਪਿੰਡ ਦੀ ਗ੍ਰਾਮ ਪੰਚਾਇਤ ਦੇ ਹਵਾਲੇ ਕਰ ਦਿੱਤੀ ਸੀ, ਜਦੋਂ ਕਿ ਇਹਨਾਂ ਪ੍ਰੋਜੈਕਟਾਂ ਨੂੰ ਸਹੀ ਢੰਗ ਨਾਲ ਚਲਾਉਣ ਲਈ ਸਰਕਾਰ ਵੱਲੋਂ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦਾ ਨਿਰਮਾਣ ਕੀਤਾ ਗਿਆ ਹੈ। ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਕੋਲ ਇਹਨਾਂ ਸਕੀਮਾਂ ਨੂੰ ਚਲਾਉਣ ਲਈ ਕੋਈ ਸਾਧਨ ਨਹੀਂ ਹਨ। ਕਈ ਵਾਰ ਪਿੰਡਾਂ ਵਿੱਚ ਧੜੇਬੰਦੀਆਂ, ਪਾਣੀ ਦੇ ਬਿੱਲ ਇਕੱਠੇ ਨਾ ਹੋਣਾ, ਕੋਈ ਟੈਕਨੀਕਲ ਤਜਰਬਾ ਨਾ ਹੋਣਾ ਆਦਿ ਅਨੇਕਾਂ ਕਾਰਨਾਂ ਕਰਕੇ ਪੰਚਾਇਤਾਂ ਨੂੰ ਸੌਂਪੀਆਂ ਜਲ ਸਪਲਾਈ ਟੈਂਕੀਆਂ ਬੰਦ ਹੋ ਕੇ ਚਿੱਟਾ ਹਾਥੀ ਸਾਬਤ ਹੁੰਦੀਆਂ ਹਨ। ਉਹਨਾਂ ਪੰਜਾਬ ਸਰਕਾਰ ਤੇ ਜਲ ਸਪਲਾਈ ਵਿਭਾਗ ਤੋਂ ਮੰਗ ਕੀਤੀ ਕਿ ਵਿਭਾਗ ਦੀਆਂ ਸਕੀਮਾਂ ਦੀ ਤਰ੍ਹਾਂ ਇਹ ਸਕੀਮ ਨੂੰ ਆਪ ਹੀ ਸਹੀ ਢੰਗ ਨਾਲ ਚਲਾਵੇ ਤਾਂ ਕਿ ਮੁਹੱਲਾ ਨਿਵਾਸੀਆਂ ਨੂੰ ਸਾਫ਼ ਸੁਥਰਾ ਪਾਣੀ ਮਿਲ ਸਕੇ। ਇਸ ਮੌਕੇ ਹੋਰਨਾਂ ਤੋਂ ਇਲਾਵਾ ਜਸਵਿੰਦਰ ਸਿੰਘ ਸੰਧਾ, ਪ੍ਰੀਤ ਕੌਰ ਸਰਪੰਚ ਅਕਲਪੁਰ ਪੱਤੀ, ਕੁਲਵੰਤ ਸਿੰਘ ਪੱਡਾ, ਗੁਰਮੇਲ ਸਿੰਘ ਕਨਗੋ, ਬਲਵਿੰਦਰ ਸਿੰਘ ਚੰਦੀ ਅਤੇ ਪੰਪ ਆਪਰੇਟਰ ਅਮਰਜੀਤ ਸਿੰਘ ਆਦਿ ਹਾਜ਼ਰ ਸਨ। ਸ਼ਾਹਕੋਟ ਮਲਸੀਆਂ ਤੋਂ world punjab news ਦੀ ਖਾਸ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪੰਚਾਇਤ ਮੈਂਬਰ ਅਕਲਪੁਰ।
ਬਲਵਿੰਦਰ ਸਿੰਘ ਬਲਵਿੰਦਰ ਸਿੰਘ ਜੀ, ਕੀ ਮਸਲਾ ਵਾ?
ਇਹ ਜੀ ਅਸੀਂ ਕੱਲ੍ਹ ਦੇਖਿਆ ਆ ਆ ਕੇ ਕਿ ਟੈਂਕੀ ਜਿਹੜੀ ਹੈ ਇਹ ਦੋ ਕੁ ਸਾਲ ਹੋਏ ਆ, ਪੱਤੀ ਅਕਲਪੁਰ ਪਿੰਡ ਮਲਸੀਆਂ ਆ, ਇਹ ਬਲਾਕ ਸ਼ਾਹਕੋਟ ਆ।
ਠੀਕ ਆ। ਹਾਂਜੀ।
ਇਹ ਨਵੀਂ ਬਣੀ ਸੀ, ਦੋ ਕੁ ਸਾਲ ਹੋਏ ਆ ਹਜੇ ਬਣੀ ਨੂੰ।
ਹੂੰ।
ਬਟ ਅਸੀਂ ਤਾਂ ਕੱਲ੍ਹ ਹੀ ਦੇਖੀ ਆ ਵੀ ਇਹ ਇੱਕ ਤਾਂ ਅ, ਜਿਹੜੇ ਉੱਚੇ ਘਰ ਉੱਥੇ ਪਾਣੀ ਨਹੀਂ ਚੜ੍ਹਦਾ।
ਠੀਕ ਆ।
ਅਸੀਂ ਫਿਰ ਇੱਥੇ ਆ ਕੇ ਦੇਖਿਆ ਵੀ ਪਾਣੀ ਕਿਉਂ ਨਹੀਂ ਚੜ੍ਹਦਾ।
ਠੀਕ ਆ।
ਫਿਰ ਦੇਖਿਆ ਤੇ ਟੈਂਕੀ ਲੀਕ ਆ। ਹੁਣ ਉੱਤੇ ਚੜ੍ਹ ਕੇ ਦੇਖਿਆ ਤੇ ਅੱਧੀ ਭਰਦੀ ਆ, ਜ਼ਿਆਦੀ ਭਰਦੀ ਨਹੀਂ ਹੈਗੀ।
ਠੀਕ ਆ। ਤੇ
ਚਾਰ ਚ ਫਿਰ ਲੀਕ ਹੈਗੀ ਆ ਟੈਂਕੀ।
ਫੁ ਫੁੱਲ ਨਹੀਂ ਭਰਦੀ?
ਨਹੀਂ ਜੀ, ਫੁੱਲ ਨਹੀਂ ਭਰਦੀ ਇਹੋ। ਤਾਂ ਹੀ ਉੱਥੇ ਫਿਰ ਉਹਨਾਂ ਨੇ ਕੀ ਕੀਤਾ ਆ, ਉੱਪਰੋਂ ਵੀ ਇਹ ਲੀਕ ਹੁੰਦੀ ਸੀਗੀ, ਉਹਨਾਂ ਨੇ ਫਿਰ ਇਹੋ ਮਤਲਬ ਇਹਦਾ ਜਿਹੜਾ ਓਵਰਫਲੋ ਆ ਉਹ ਟੈਂਕੀ ਦੇ ਅੱਧ ਦੇ ਵਿੱਚ ਲਿਆ ਕੇ ਉਤਲਾ ਪਾਈਪ ਲਾ ਕੇ ਤਾਂ ਅੱਧ ਦੇ ਵਿੱਚ ਫਿੱਟ ਕਰ ਦਿੱਤਾ।
ਠੀਕ ਆ।
ਉਹ ਜਦੋਂ ਅੱਧੀ ਟੈਂਕੀ ਭਰਦੀ ਆ ਉਦੋਂ ਓਵਰਫਲੋ ਹੋਣ ਲੱਗ ਪੈਂਦੀ ਆ।
ਠੀਕ ਆ।
ਇਸ ਕਰਕੇ ਉੱਚੇ ਘਰਾਂ ਦੇ ਵਿੱਚ ਫਿਰ ਪਾਣੀ ਨਹੀਂ ਚੜ੍ਹਦਾ।
ਠੀਕ ਆ।
ਲੋਕ ਸਾਨੂੰ ਆ ਕੇ ਪੁੱਛਦੇ ਆ। ਉਹ ਫਿਰ ਕੱਲ੍ਹ ਆਏ ਸੀ ਅਸੀਂ, ਇਹ ਦੇਖਿਆ ਹੁਣ ਇਹ ਲੀਕ ਕਰਦੀ ਆ ਸਾਰੀ ਟੈਂਕੀ।
ਠੀਕ ਆ।
ਇਹਦੀ ਹਾਲਤ ਬਹੁਤ ਖਸਤਾ, ਉੱਤੇ ਚੜ੍ਹ ਕੇ ਦੇਖੀ ਆ। ਇਹਨੂੰ ਹਜੇ ਦੋ ਸਾਲ ਹੋਏ ਸਾਰੇ ਬਣੀ ਨੂੰ, ਨਵੀਂ ਟੈਂਕੀ ਨੂੰ।
ਠੀਕ ਆ। ਠੀਕ ਆ।
ਘਟੀਆ ਮਟੀਰੀਅਲ ਇਹਦੇ ਵਿੱਚ ਲੱਗਾ ਹੋਇਆ ਆ।
ਠੀਕ ਆ।
ਅਸੀਂ ਹੁਣ ਉੱਪਰ ਕੰਪਲੇਂਟ ਕਰਾਂਗੇ ਇਹਨੇ ਸੈਨੀਟੇਸ਼ਨ ਮਹਿਕਮੇ ਨੂੰ ਤੇ ਜੋ ਵੀ ਹੈਗਾ ਇਹਦਾ ਆਣ ਕੇ ਇਹਦਾ ਮਸਲਾ ਹੱਲ ਕਰਨ।
ਅੱਛਾ।
ਜੇ ਨਹੀਂ ਜਲਦੀ ਇਹਦੀ ਸੁਣਵਾਈ ਹੁੰਦੀ, ਇਹ ਤਾਂ ਡਿੱਗ ਜਾਣੀ ਹੈ ਟੈਂਕੀ, ਇਹ ਰਹਿਣੀ ਨਹੀਂ ਗੀ।
ਠੀਕ ਆ।
ਇਹ ਬਹੁਤ ਵੱਡਾ ਨੁਕਸਾਨ ਹੋਊਗਾ ਮਹਿਕਮੇ ਦਾ ਵੀ।
ਹੁਣ ਤੋਂ ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਮਸਲਾ ਹੱਲ ਕਰਨ, ਜੇ ਇਹਦੀ ਰਿਪੇਅਰ ਹੁੰਦੀ ਰਿਪੇਅਰ ਕਰਨ, ਤੇ ਜੋ ਵੀ ਇਹਦਾ ਕੁਛ ਮਸਲਾ ਹੱਲ ਹੁੰਦਾ ਉਹ ਕਰਨ। ਜਿਹੜਾ ਲੋਕਾਂ ਨੂੰ ਆਪਾਂ ਪਾਣੀ ਦੇਣਾ ਆ ਉਹ ਈਜ਼ੀ ਲੋਕਾਂ ਦੇ ਘਰਾਂ ਤੱਕ ਪਹੁੰਚ ਜਾਵੇ, ਫੁੱਲ ਭਰੇ ਟੈਂਕੀ, ਹੈ ਕਿ ਨਹੀਂ? ਇਹ ਅਸੀਂ ਮੰਗ ਕਰਦੇ ਹਾਂ ਮਹਿਕਮੇ ਦੇ ਕੋਲੋਂ।
ਠੀਕ ਆ।
ਹਾਂਜੀ।
ਸੈਨੀਟੇਸ਼ਨ ਮਹਿਕਮੇ ਨੂੰ ਲਿਖ ਕੇ ਦਿੱਤਾ ਤੁਸੀਂ?
ਨਹੀਂ ਜੀ, ਆ ਸਵੇਰੇ ਹੁਣ ਦੇਵਾਂਗੇ ਲਿਖ ਕੇ, ਸਾਨੂੰ ਪਤਾ ਹੀ ਕੱਲ੍ਹ ਲੱਗਾ ਹੋਇਆ ਇਹਦਾ ਵੀ ਇਹ ਲੀਕ ਕਰਦਾ।
ਅਕਲਪੁਰ ਪੰ- ਪੱਤੀ ਦੇ ਸਰਪੰਚ ਨੂੰ ਤੁਸੀਂ ਦੱਸਿਆ?
ਹਾਂਜੀ, ਹੁਣ ਅਕਲਪੁਰ ਦੇ ਸਰਪੰਚ ਸਾਹਿਬ ਵੀ ਆਏ ਮੇਰੇ ਨਾਲ ਤੇ ਪੰਚਾਇਤ ਮੈਂਬਰ ਹੋਰ ਵੀ ਆਏ ਆ।
ਠੀਕ ਆ।
ਇਹ ਆਪਣੇ ਜਿਹੜੇ ਇੱਥੇ ਰਹਿੰਦੇ ਆ ਡੇਰਿਆਂ 'ਤੇ ਲੋਕ, ਆਪਣੇ ਮੈਂਬਰ ਸਾਰੇ ਆਪਣੇ ਇਹ ਇਹ ਨਾਲ ਆ ਮੇਰੇ।
ਠੀਕ ਹੈ ਜੀ।
ਇਹ ਇਹਨਾਂ ਸਾਰਿਆਂ ਨੇ ਹੀ ਮਤਲਬ ਕੱਲ੍ਹ ਸਾਨੂੰ ਦੱਸਿਆ ਸੀਗਾ।
ਠੀਕ ਹੈ ਜੀ।
ਅਸੀਂ ਹੁਣ ਇਹ ਮੌਕਾ ਦੇਖਣਾ ਜੀ ਇਸ ਕਰਕੇ।
ਠੀਕ ਹੈ ਜੀ।
ਹਾਂਜੀ।